ਵਾਹਿਗੁਰੂ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਅੱਜ ਆਪਣੇ ਪਿੰਡ ਭਲੂਰ ਵਿਖੇ ਹੋ ਰਿਹਾ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਤੁਹਾਨੂੰ ਅੱਜ ਦਰਸ਼ਨ ਕਰਵਾਉਂਦੇ ਆ ਜੀ ਮਹਾਨ ਨਗਰ ਕੀਰਤਨ ਦੇ। ਸੋ ਬੜੀ ਸੰਗਤ ਉਤਸ਼ਾਹ ਦੇ ਨਾਲ ਸੇਵਾ ਕਰ ਰਹੀ ਆ। ਸੋ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜਰੂਰ ਸ਼ੇਅਰ ਕਰਿਆ ਜੋ, ਵਾਹਿਗੁਰੂ ਜਰੂਰ ਲਿਖਿਓ। ਮਹਾਨ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਵਿਸ਼ਾਲ ਨਗਰ ਕੀਰਤਨ ਸਾਰੇ ਪਿੰਡ ਦੀ ਪਰਿਕਰਮਾ ਕਰੂਗਾ। ਸੋ ਕਰੋ ਦਰਸ਼ਨ ਜੀ ਤੇ ਲਿਖੋ ਵਾਹਿਗੁਰੂ।
ਤੇ ਉਹਦੇ ਹੱਥ ਉੱਧਰ ਹੈਂ, ਪੰਜ ਪਿਆਰਿਆਂ ਨੂੰ ਲੈ ਗਿਆ, ਲੈ ਗਏ? ਹਾਂ, ਬਸ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸੁਬਾਹ ਤੋਂ ਲੈ ਕੇ ਅਤੇ ਬੱਚੀਆਂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਸੋ ਵੱਧ ਤੋਂ ਵੱਧ ਬੱਚੇ ਆਪਣਾ ਨਾਮ ਲਿਖਵਾਉਣ ਅਤੇ ਜੋ ਪੰਜਾਬੀ ਸਕੂਲ ਵਿੱਚ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਫਸਟ, ਸੈਕੰਡ ਆਏ ਹਨ, ਉਹਨਾਂ ਨੂੰ ਸਨਮਾਨ ਕੀਤਾ ਜਾਣਾ ਹੈ। ਆਪੋ ਆਪਣੇ ਨਾਮ ਲਿਖਵਾਉਣ ਦੀ ਕਿਰਪਾਲਤਾ।
ਦਹੀਂ ਦੁੱਧ ਮੱਖਣੀ ਖਵਾ ਕੇ ਪਾਲਿਆ ਮਾਂ ਪਿਓ ਨੇ ਜੈਤੇ ਨੂੰ।
ਸੁਣ ਰਹੀ ਕਚਹਿਰੀ ਐ, ਸਭਾ ਵਿੱਚ ਸ਼ਹਿਰ ਚੈਂਬਰਾਂ ਲਾਉਂਦੇ, ਬਚਪਨ ਭਾਈ ਜੈਤੇ।
ਸਭ ਤੁਮਾਰਾ ਮੇਰਾ ਮਨ ਪੀਨਾ। ਤੁਮਾਰਾ ਮੇਰਾ ਮਨ ਪੀਨਾ, ਤੂੰ ਮਨ ਪੀਨਾ। ਮਨ ਪੀਨਾ ਕਉ ਚੱਲੇ ਮੀਨਾ ਲਾਗਾ ਰੰਗ ਤੋਲੇ ਕਮਾਈ ਲਾਲੜਾ ਗੁਰ ਮਨ ਦੀਨਾ। ਤੋਲੇ ਕਮਾਈ ਲਾਲੜਾ ਭਗਤ ਨਾਮ ਸਮੀਚੈ ਤੇਰਾ, ਕਿਰਪਾ ਕਰੇ ਤਾਂ ਪੀਵਾ। ਤੋਲੇ ਕਮਾਈ ਲਾਲੜਾ ਗੁਰ ਮਨ ਦੀਨਾ। ਤੋਲੇ ਕਮਾਈ ਲਾਲੜਾ ਗੁਰ ਮਨ ਦੀਨਾ। ਅਵਲ ਕਿਰਪਾ ਕਰੇ ਨਾ ਦੀਵਾ ਢੋਲ ਕਮਾਈ ਲਾਲਨਾ।
ਬੈਲੈਂਸ ਬਣਾਇਆ।
ਤਨ ਮਨ ਤੇਰਾ ਸਭ ਗੁਣ ਤੇਰੇ। ਤਨ ਮਨ ਤੇਰਾ ਸਭ ਗੁਣ ਤੇਰੇ, ਮਨੀਆਂ ਵੰਜਾ ਦਰਸ਼ਨ ਤੇਰੇ। ਮਨੀਆਂ ਵੰਜਾ ਦਰਸ਼ਨ ਤੇਰੇ। ਢੋਲ ਕਮਾਈ ਲਾਲਨਾ, ਗੁਰ ਨਰ ਦੀਨਾ, ਢੋਲ ਕਮਾਈ ਲਾਲਨਾ, ਗੁਰ ਮਨ ਦੀਨਾ। ਤੇਰੇ ਕਹੋ ਨਾਨਕ ਜੀ ਅਲਪ ਲਿਆ। ਨਮਕ ਦਰਸ਼ਟ ਪੇਖ ਜੀਵਾ, ਨਮਕ ਦਰਸ਼ਟ ਪੇਖ ਜੀਵਾ, ਤੁਲ ਕਮਾਈ ਲਾਲਨਾ, ਗੁਰ ਮਨ ਦੀਨਾ, ਢੋਲ ਕਮਾਈ ਲਾਲਨਾ, ਗੁਰ ਮਨ ਦੀਨਾ। ਸਭ ਤੁਮਾਰਾ ਮੇਰਾ, ਸਭ ਤੁਮਾਰਾ ਮੇਰਾ ਮਨ ਪੀਣਾ, ਇਹ ਮਨ ਭੁੱਲ ਜਾਵੇ, ਮਾਰਾਂ ਹਰ ਜਗ੍ਹਾ ਉਸ ਨੂੰ ਪੈਂਦੀਆਂ ਨੇ। ਉਹ ਉੱਚੇ ਟਿੱਬੇ ਨੂੰ ਚਾੜ੍ਹਦਾ ਕੋਈ ਪਾਣੀ, ਤੇ ਨਹਿਰਾਂ ਸਦਾ ਨਿਮਾਣ ਵੱਲ ਵਹਿੰਦੀਆਂ ਨੇ। ਅਣਖ ਨਾਲ ਗੁਰਮੇਲ ਜੋ ਕੌਮ ਲੜਦੀ।
ਲਓ ਜੀ, ਨਗਰ ਕੀਰਤਨ ਹੁਣ ਦਾਣਾ ਮੰਡੀ ਦੇ ਵਿੱਚ ਪਹੁੰਚ ਗਿਆ। ਸੋ ਟਾਈਮ ਸ਼ਾਮ ਦੇ 4:30 ਹੋ ਗਏ ਆ। ਸੋ ਇਸ ਟਾਈਮ ਸੰਗਤਾਂ ਨਾਲ ਵੱਡੀ ਗਿਣਤੀ 'ਚ ਪਹੁੰਚ ਰਹੀਆਂ ਨੇ। ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਘਰ ਤੋਂ ਇਹ ਵਿਸ਼ਾਲ ਨਗਰ ਕੀਰਤਨ ਅੱਜ ਪਿੰਡ ਭਲੂਰ ਦੀ ਧਰਤੀ ਤੇ, ਸੋ ਜ਼ਿਲ੍ਹੇ ਮੋਗੇ 'ਚ ਹੋਇਆ, ਜੋ ਵੱਧ ਤੋਂ ਵੱਧ ਸੰਗਤ ਪਹੁੰਚੀ ਹੈ। ਸੋ ਗੁਰੂ ਦੇ ਦਰਸ਼ਨ ਕਰ ਰਹੀ ਹੈ। ਸੋ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰਿਆ ਜੋ। ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਰੰਗਰੇਟੇ ਗੁਰੂ ਕੇ ਬੇਟੇ, ਮਹਾਰਾਜ ਸਭ ਤੇ ਮਿਹਰ ਕਰੇ। ਬੜੀ ਸੰਗਤਾਂ ਸੇਵਾ ਵੀ ਕਰ ਰਹੀਆਂ ਨੇ, ਮਹਾਨ ਸੇਵਾ ਕਰ ਰਹੀਆਂ ਨੇ। ਸੋ ਇਹ ਸੇਵਾ ਜਿੰਨੇ ਵੀ ਸੰਗਤਾਂ ਕਰ ਰਹੀਆਂ, ਸਭ ਦੀ ਸੇਵਾ ਵਾਹਿਗੁਰੂ ਮਨਜ਼ੂਰ ਕਰੇ।
ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਬਿੰਦਾ। ਹਰਿ ਆਪੇ ਕਾਨ ਉਪਾਇਂਦਾ ਮੇਰੇ ਗੋਬਿੰਦਾ। ਹਰਿ ਆਪੇ ਗੋਪੀ ਤੇਰਾ ਗੋਪੀ ਮੇਰੇ ਗੋਬਿੰਦਾ। ਹਰਿ ਆਪ ਸੁਜਾਨ ਨਾ ਭੁੱਲਈ ਮੇਰੇ ਗੋਬਿੰਦਾ।
ਮੇਰੇ ਪਿਆਰਿਆ, ਜੋਗੀ ਮੇਰੇ ਪਿਆਰਿਆ, ਹਰ ਪ੍ਰਾਤ ਮੇਰਾ।
ਸ਼ਹਾਦਤ, ਇੱਕ ਪਾਸੇ ਸ਼ਹੀਦ ਹੋਣ ਨੂੰ ਤਿਆਰ ਹੈ, ਇੱਕ ਪਾਸੇ ਬਾਣੀ, ਕਿਉਂਕਿ ਸਰਸਾ ਤੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਸਾ ਜੀ ਦੇ ਵਾਰ ਦੇ ਕੀਰਤਨ ਉਧਰ ਪਹਾੜੀ ਰਾਜੇ ਤੇ ਉਹਨਾਂ ਮੁਗਲਾਂ ਦੀ ਚੜ੍ਹਾਈ ਸੀ ਤੇ ਚਾਰ ਚੁਫੇਰੇ ਘੇਰਾ ਸੀ, ਪਰ ਮੇਰੇ ਪਾਤਸ਼ਾਹ ਨੇ ਕਿਹਾ, ਸਿੱਖਾ ਤੂੰ ਡੋਲਣਾ ਨਹੀਂ, ਚਾਹੇ ਤੇਰੇ ਤੇ ਦੁੱਖ ਹੈ, ਚਾਹੇ ਤੇਰੇ ਤੇ ਸੁੱਖ ਹੈ, ਤੂੰ ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਪੜ੍ਹਨੀ ਆ। ਤਾਂ ਉਹ ਕਹਿੰਦਾ ਵੀ ਜਪਜੀ ਸਾਹਿਬ ਦੀ ਮੇਰੀ ਬਾਣੀ ਸੰਪੂਰਨ ਹੋ ਜਾਵੇ, ਆਰਾ ਮੇਰੇ ਉੱਤੇ ਹੌਲੀ ਹੌਲੀ ਚੱਲੇ 15 ਮਿੰਟ। ਤਾਂ ਗੁਰੂ ਪਿਆਰੇ, ਉਸ ਸਮੇਂ ਦੇ ਨੂੰ ਮੈਂ ਕਵਿਤਾ ਹੀ ਕਹਾ ਜਾ ਕੇ, ਕਿਉਂਕਿ ਸਮਾਂ ਘੱਟ ਹੈ, ਗਾਂਹ ਅੱਗੇ ਵੀ ਪਹੁੰਚਣਾ, ਪੜਾਵਾਂ ਤੇ ਵੀ ਜਾਣਾ। ਤਰਜ਼ ਮਿਰਜ਼ਾ, ਜਿਸ ਤਰ੍ਹਾਂ ਇਸ ਕਵਿਤਾ ਨੂੰ ਕਲਮਬੰਦ ਕੀਤਾ ਤੁਹਾਡਾ ਆਪਣਾ ਜਥਾ ਸਾਹਿਬਾਂ ਵਾਲੇ ਜਥੇ ਤੋਂ ਜੀ ਸਰਵਣ ਕਰੋ।
ਕਹਿਰ ਵਰਤਿਆ ਸੰਗ ਤੇ ਦਿੱਲੀ ਦੇ ਵਿਚਕਾਰ। ਪਾਉਣ ਸ਼ਹੀਦੀ ਸਤਿਗੁਰੂ, ਮਚ ਗਈ ਹਾਹਾਕਾਰ।
ਉਹ ਮੇਰੇ ਮਨ ਚੀਤ, ਜਿਸ ਕਿਛ ਕਰਨਾ ਤੂੰ ਹਮਰਾ ਮੀਤ, ਜਿਸ ਕਿਛ ਕਰਨਾ ਤੂੰ ਹਮਰਾ ਮੀਤ। ਏਕਾ ਟੇਕ ਮੇਰਾ ਮਨ ਚੀਤ, ਜਿਸ ਕਿਛ ਕਰਨਾ ਤੂੰ ਹਮਰਾ ਮੀਤ, ਜਿਸ ਕਿਛ ਕਰਨਾ ਤੂੰ ਹਮਰਾ।